ਤੇ ਬੰਦੀ ਛੋੜ ਦਿਵਸ ਹੈ, ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਪੂਰੇ ਦੇਸ਼ ਵਾਸੀਆਂ ਨੂੰ, ਸਾਡੇ ਪਵਿੱਤਰ ਸ਼ਹਿਰ ਅੰਮ੍ਰਿਤਸਰ ਗੁਰੂ ਨਗਰੀ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਸਾਰੇ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ। ਜਿਹੜੀ ਇਹ ਦੀਵਾਲੀ ਤੁਹਾਡੇ ਲਈ ਬੜੀ ਕਰਮਾਂ ਵਾਲੀ ਦੀਵਾਲੀ ਹੋਵੇ। ਪਰਮੇਸ਼ਵਰ ਤੁਹਾਨੂੰ ਹਰ ਤਰ੍ਹਾਂ ਦੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਤੁਹਾਡੇ ਘਰ ਖੁਸ਼ੀਆਂ ਨਾਲ ਭਰੀ ਹੋਈ ਦੀਵਾਲੀ ਆਵੇ। ਤੇ ਇੱਕ ਛੋਟੀ ਜਿਹੀ ਅਪੀਲ ਮੇਰੇ ਵੱਲੋਂ ਤੁਹਾਨੂੰ ਇਹ ਵੀ ਹੈ ਕਿ ਇਸ ਵਾਰ ਅਸੀਂ ਦੀਵਾਲੀ ਜਿਹੜੀ ਗ੍ਰੀਨ ਦੀਵਾਲੀ ਮਨਾਈਏ, ਕਿ ਜਿਹੜਾ ਪੋਲਿਊਸ਼ਨ ਜਿਹੜਾ ਸ਼ਹਿਰ ਦੇ ਵਿੱਚ ਦੀਵਾਲੀ ਕਰਕੇ ਹੁੰਦਾ ਹੈ, ਤੇ ਇਸ ਵਾਰੀ ਥੋੜ੍ਹੀ ਜਿਹੀ ਆਪਣੇ ਬੱਚਿਆਂ ਦੇ ਨਾਲ ਗ੍ਰੀਨ ਦੀਵਾਲੀ ਮਨਾਈਏ। ਤੇ ਇੱਕ ਛੋਟੀ ਜਿਹੀ ਬੇਨਤੀ ਮੈਂ ਕਰਨਾ ਚਾਹੁੰਦਾ ਕਿ ਜਿਵੇਂ ਤੁਸੀਂ ਦੇਖਦੇ ਹੋ ਲੜੀਆਂ ਲੱਗਦੀਆਂ ਸ਼ਹਿਰ ਦੇ ਵਿੱਚ, ਤੁਸੀਂ ਚਾਈਨਾ ਦੇ ਜਿਹੜੇ ਅ, ਸਮਾਨ ਯੂਜ਼ ਕਰਦੇ ਹੋ, ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਜੇਕਰ ਜਿਹੜੇ ਛੋਟੇ ਜਿਹੜੇ ਰੇਹੜੀਆਂ ਲੱਗਦੀਆਂ ਕੋਈ ਦੀਵਿਆਂ ਦੀਆਂ, ਕੋਈ ਮੋਮਬੱਤੀਆਂ ਦੀਆਂ, ਕੋਸ਼ਿਸ਼ ਕਰੋ ਜਿਹੜਾ ਉਹਨਾਂ ਨੂੰ ਵੀ ਬਿਜ਼ਨਸ ਮਿਲੇ। ਉਹ ਜਿਹੜੇ ਛੋਟੇ ਲੈਵਲ ਦੇ ਜਿਹੜੇ ਤੁਸੀਂ ਦੇਖੋ ਪੁਰਾਣੇ ਵੇਲੇ ਹੁੰਦਾ ਸੀ ਅ, ਖੰਡ ਦੇ ਖਿਡੌਣੇ, ਅ, ਦੀਵੇ, ਅ, ਪਰ- ਆਪਣਾ ਪਰਿਵਾਰ ਜਾ ਕੇ ਇਕੱਠੇ ਇਹ ਚੀਜ਼ਾਂ ਦੀ ਪਰਚੇਜ਼ਿੰਗ ਕਰਦਾ ਹੁੰਦਾ ਸੀ। ਇਹ ਅੱਜ ਕੱਲ੍ਹ ਦੇਖੋ ਦੀਵੇ ਵਗੈਰਾ ਬਿਲਕੁਲ ਖਤਮ ਹੀ ਹੋ ਰਹੇ। ਬਟ ਤੁਹਾਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਦੀਵੇ ਆਪਣੇ ਘਰ ਜ਼ਰੂਰ ਬਾਲੋ, ਕਿਉਂਕਿ ਜਿਹੜੀ ਸਾਡੀ ਜਿਹੜੀ ਇੰਡੀਆ ਦੀ ਜਿਹੜੀ ਸਾਡੀ ਅ, ਸੋਚ ਹੈ ਨਾ ਜਿਹੜੀ, ਉਹ ਸਾਡੀ ਆਤਮ ਨਿਰਭਰ ਜਿਹੜਾ ਇੰਡੀਆ ਵਾ, ਉਹਦੇ ਨਾਲ ਸਾਡੇ ਇੰਡੀਆ ਨੂੰ ਰੁਜ਼ਗਾਰ ਜਿਹੜਾ ਮਿਲੇਗਾ, ਛੋਟੇ ਲੈਵਲ ਦੇ ਬਿਜ਼ਨਸਮੈਨਾਂ ਨੂੰ ਰੁਜ਼ਗਾਰ ਮਿਲੇਗਾ, ਛੋਟੇ ਲੈਵਲ ਦੇ ਬੰਦਿਆਂ ਨੂੰ ਰੁਜ਼ਗਾਰ ਮਿਲੇਗਾ, ਜਿਹਦੇ ਨਾਲ ਸਾਡੇ ਉਹਨਾਂ ਦੇ ਘਰ 'ਚ ਵੀ ਚੁੱਲ੍ਹੇ ਬਲ ਸਕਣਗੇ। ਕਿਉਂਕਿ ਦੀਵਾਲੀ ਜਿਹੜੀ ਹੈ ਸਾਰਿਆਂ ਲਈ ਕਰਮਾਂ ਵਾਲੀ ਹੋਵੇ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਕੋਈ ਉਪਰਾਲਾ ਕਰਨਾ ਚਾਹੀਦਾ ਹੈ ਇਸ ਦੀਵਾਲੀ ਤੇ?
ਇਸ ਵਾਰੀ ਵਾਤਾਵਰਨ ਤੇ ਮੈਂ ਜਿਵੇਂ ਅ, ਤੁਹਾਨੂੰ ਅ, ਦੱਸਣਾ ਚਾਹਾਂਗਾ ਕਿ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਪਟਾਕੇ ਲੈ ਕੇ ਦਿੰਦੇ ਹਾਂ ਨਾ, ਤੇ ਮੈਂ ਸਾਰੇ ਅ, ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਜਿਹੜੇ ਆ ਮੀਡੀਆ ਰਾਹੀਂ ਜਿਹੜੀ ਹੈ ਮੇਰੀ ਅੱਜ ਗੱਲ ਸੁਣ ਰਹੇ ਆ, ਇੱਕ ਇੱਕ ਰੁੱਖ ਇੱਕ ਇੱਕ ਘਰ ਜ਼ਰੂਰ ਲਾਵੇ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪੰਜ ਸਾਲ ਬਾਅਦ ਸਾਡੀ, ਦਸ ਸਾਲ ਬਾਅਦ ਜਿਹੜੀ ਜਨਰੇਸ਼ਨ ਆਉਣੀ ਹੈ, ਉਹਨਾਂ ਦੇ ਲਈ ਬਹੁਤ ਔਖਾ ਜੇ ਅਸੀਂ ਅੱਜ ਰੁੱਖ ਯੂਜ਼ ਨਹੀਂ ਕਰਦੇ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਇੱਕ ਰੁੱਖ, ਇੱਕ ਰੁੱਖ ਸੌ ਸੁੱਖ, ਇੱਕ ਇੱਕ ਰੁੱਖ ਆਪਣੇ ਘਰ ਜ਼ਰੂਰ ਲਾਓ, ਕਿਉਂਕਿ ਆਉਣ ਵਾਲੇ ਜਦੋਂ ਪੰਜ ਸੱਤ ਸਾਲ 'ਚ ਅ, ਬੂਟਾ ਵੱਡਾ ਹੋਵੇ, ਤੁਹਾਨੂੰ ਹੀ ਛਾਂ ਦੇਵੇ, ਤੁਹਾਨੂੰ ਹੀ ਫਰੈਸ਼ ਏਅਰ ਦੇਵੇ, ਤੁਹਾਡੇ ਆਉਣ ਵਾਲੇ ਜਨਰੇਸ਼ਨ ਦੇ ਲਈ ਉਹ ਵਧੀਆ।